ਤੁਹਾਨੂੰ ਲੱਗਦਾ ਕਿ ਪੰਜਾਬ ਸਰਕਾਰ ਦੇ ਵਕੀਲ ਨੇ ਸਹੀ ਤਰ੍ਹਾਂ ਕੇਸ ਨਹੀਂ ਰੱਖਿਆ ਤੁਹਾਡਾ, ਤਾਂ ਕਰਕੇ ਸੁਪਰੀਮ ਕੋਰਟ ਨੇ ਰੱਦ ਕੀਤਾ ਹੈ?
ਬਿਲਕੁਲ ਜੀ, ਇਹ ਪੰਜਾਬ ਸਰਕਾਰ ਦੇ ਜਿਹੜੇ ਏਜੀ ਨੇ ਇੱਕ ਵਾਰ ਵੀ ਸੁਪਰੀਮ ਕੋਰਟ ਦੇ ਵਿੱਚ ਪੇਸ਼ ਨਹੀਂ ਹੋਏਗੇ ਤੇ ਜਿਹੜੇ ਹੋਰ ਵੀ ਕੋਈ ਸੀਨੀਅਰ ਜਿਹੜਾ ਇਹਨਾਂ ਦੀ ਕਾਉਂਸਲ ਨਹੀਂ ਪੇਸ਼ ਹੋਈ। ਲਗਾਤਾਰ ਹਰ ਪੇਸ਼ੀ ਉੱਪਰ ਵਕੀਲ ਬਦਲਦੇ ਰਹੇ, ਕਈ ਵਾਰ ਕੋਈ ਇਹਨਾਂ ਦਾ ਵਕੀਲ ਵੀ ਨਹੀਂ ਕਈ ਵਾਰ ਜਾਂਦਾ ਸੀ, ਜਦ ਕਿ ਜਿਹੜੀ ਵਿਰੋਧੀ ਧਿਰ ਸੀ ਉਹਨਾਂ ਵੱਲੋਂ ਸਾਬਕਾ ਜਿਹੜੇ ਜੱਜਸ ਸੀਗੇ ਉਹਨਾਂ ਦਾ ਪੈਨਲ ਲੈ ਕੇ ਜਾਇਆ ਗਿਆ ਸੀ। ਵਿਰੋਧੀ ਧਿਰ ਦੇ ਜਿਹੜੇ ਵਕੀਲ ਸੀਗੇ ਉਹ ਬਹੁਤ ਸਟਰੋਂਗ ਹੋ ਕੇ ਗਏ ਸੀ, ਪਰ ਸਰਕਾਰ ਵੱਲੋਂ ਉੱਥੇ ਜਿਹੜਾ ਚੰਗੀ ਤਰ੍ਹਾਂ ਸਾਡਾ ਪੱਖ ਨਹੀਂ ਰੱਖਿਆ ਗਿਆ।
ਨਹੀਂ, ਪਰ ਹਰਜੋਤ ਬੈਂਸ ਤਾਂ ਹੁਣ ਕਹਿ ਰਹੇ ਨੇ ਕਿ ਸਾਡੀ ਤਾਂ ਮਨਸ਼ਾ ਬੜੀ ਸਾਫ਼ ਸੀਗੀ, ਅਸੀਂ ਤਾਂ ਭਰਤੀ ਕਰਨਾ ਚਾਹੁੰਦੇ ਸੀਗੇ, ਪਰ ਹੁਣ ਜੇ ਅਦਾਲਤ ਦਾ ਫੈਸਲਾ ਆ ਗਿਆ ਤਾਂ ਅਸੀਂ ਕੀ ਕਰ ਸਕਦੇ ਹਾਂ?
ਤੁਸੀਂ ਦੇਖੋ ਜੀ, ਜੇਕਰ ਮਨਸ਼ਾ ਸਰਕਾਰ ਦੀ ਇੰਨੀ ਸਾਫ਼ ਹੁੰਦੀ ਤਾਂ 14 ਤਰੀਕ ਤੋਂ ਲੈ ਕੇ ਅੱਜ 3 ਦਿਨ ਹੋ ਗਏ, ਮੁੱਖ ਮੰਤਰੀ ਸਾਹਿਬ ਦਾ ਕੋਈ ਵੀ ਬਿਆਨ ਨਹੀਂ ਆਇਆ। 1000 ਪੰਜਾਬ ਦੇ ਪ੍ਰੋਫੈਸਰਾਂ ਦੇ ਭਵਿੱਖ ਤੇ ਤਲਵਾਰ ਲਟਕ ਗਈ ਆ। ਅੱਜ ਮੈਂ ਇੱਕ ਸੋਸ਼ਲ ਮੀਡੀਆ ਦੇ ਚੈਨਲ ਤੇ ਦੇਖ ਰਿਹਾ ਸੀ, ਪੰਜਾਬ ਦੇ ਜਿਹੜੇ ਰਾਜ ਸਭਾ ਮੈਂਬਰ ਆ ਉਹਦੇ ਰਾਘਵ ਚੱਢਾ ਇਹ ਪੁੱਛ ਰਹੇ ਨੇ ਕਿ ਮੇਰੀਆਂ ਮੁੱਛਾਂ ਮੈਨੂੰ ਰੱਖਣੀਆਂ ਚਾਹੀਦੀਆਂ ਜਾਂ ਨਹੀਂ। ਤਾਂ ਪੰਜਾਬ ਦਾ ਇਹ ਮੁੱਦਾ ਅੱਜ ਕੱਲ੍ਹ ਜੇ ਬਣ ਚੁੱਕਾ ਤਾਂ 1158 ਅਸਿਸਟੈਂਟ ਪ੍ਰੋਫੈਸਰਾਂ ਤੇ ਲਾਇਬ੍ਰੇਰੀਨਾਂ ਦਾ ਮੁੱਦਾ ਕਿੰਨਾ ਕੁ ਪੰਜਾਬ ਸਰਕਾਰ ਸੀਰੀਅਸ ਲੈ ਰਹੀ ਹੋਊਗੀ, ਇਹ ਤੁਸੀਂ ਦੇਖ ਸਕਦੇ।